ਜਿੱਥੇ ਕਿਸਾਨਾਂ ਵੱਲੋਂ ਲਗਾਤਾਰ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਜ਼ਮੀਨਾਂ ਨੂੰ ਬਚਾਉਣ ਵਾਸਤੇ, ਉੱਥੇ ਬਾਪੂ ਵਰਗੇ ਅੱਗੇ ਤਾਂ ਨੌਜਵਾਨ ਦੇਖਣ ਆ ਬਾਪੂ ਜਿਹੜਾ ਜੌਂਗਾ ਲੈ ਕੇ ਆਏ ਆ। ਠੀਕ ਆ, ਪੁੱਛਦੇ ਆ ਬਾਪੂ। ਬਾਪੂ ਸਤਿ ਸ੍ਰੀ ਅਕਾਲ। ਪਹਿਲੇ ਤਾਂ ਬਾਪੂ ਕਿਹੜਾ ਪਿੰਡ ਹੈ?
ਸਤਿ ਸ਼੍ਰੀ ਅਕਾਲ ਜੀ। ਮਲਕ ਪਿੰਡ ਆ ਜੀ, ਜਗਰਾਉਂ ਹਲਕਾ ਜੀ।
ਬਾਪੂ ਕਿੰਨੀ ਜ਼ਮੀਨ ਆ ਗਈ ਪਿੰਡ ਦੀ?
ਪਿੰਡ ਦੇ ਪੰਜ ਸੌ ਗਿਆਰਾਂ ਕਿੱਲੇ ਆ ਗਈ ਸਾਡੇ ਜਗਰਾਉਂ ਹਲਕੇ ਦੇ।
ਤੇ ਬਾਪੂ ਪੰਜ ਸੌ ਗਿਆਰਾਂ ਕਿੱਲਿਆਂ ਦੇ ਵਿੱਚੋਂ ਕਿੰਨੇ ਬੰਦੇ ਸਹਿਮਤ ਹੋ ਗਏ ਸਰਕਾਰ ਵੱਲ?
ਜ਼ੀਰੋ ਜੀ।
ਜ਼ੀਰੋ।
ਹਾਂਜੀ।
ਸਰਕਾਰ ਤਾਂ ਕਹਿੰਦੀ ਅਸੀਂ ਸਹਿਮਤੀ ਤੋਂ ਬਿਨਾਂ ਲੈਂਦੇ ਨਹੀਂ।
ਸਰਕਾਰ ਕੋਲੇ ਹੋਰ ਇਹ ਜਿਹਾ ਕਾਗਜ਼ੀ ਕਾਰਵਾਈ ਤੋਂ ਬਿਨਾਂ ਕੁਛ ਨਹੀਂ ਹੈ, ਉਹਨਾਂ ਕੋਲੇ ਝੂਠ ਬੋਲਣ ਤੋਂ ਬਿਨਾਂ ਕੋਈ ਕੰਮ ਨਹੀਂ।
ਅੱਛਾ, ਤੁਹਾਡੇ ਪਿੰਡ ਆਇਆ ਕਦੇ ਭਗਵੰਤ ਸਿੰਘ ਮਾਨ ਜਾਂ ਉਹਨਾਂ ਦਾ ਕੋਈ?
ਨਾ ਜੀ ਨਾ, ਆਇਆ ਨਹੀਂਗਾ, ਜੇ ਆਇਆ ਹੁੰਦਾ ਤਾਂ ਫਿਰ।
ਇੱਥੇ ਆਉਣ ਦੀ ਲੋੜ ਨਹੀਂ ਸੀ।
ਹਾਂਜੀ।
ਠੀਕ ਆ ਬਾਪੂ, ਫਿਰ ਮੰਨ ਲਾ ਲੋਕਾਂ ਨੇ ਟਰੈਕਟਰ ਖਿੱਚਿਆ, ਤੁਸੀਂ ਜਾਊਗਾ ਖਿੱਚੀ ਫਿਰਦੇ ਹੋ।
ਇਹ ਜਾਊਂਗਾ ਤਾਂ ਜੀ ਫਿਰ ਇਹਨੂੰ ਸਾਰਾ ਮੈਨੇਜ ਕਰਨ ਵਾਸਤੇ ਹੈ ਜੀ।
ਠੀਕ ਆ, ਮੰਨ ਲਾ ਸਪੀਡ ਜ਼ਿਆਦੇ
ਅਸੀਂ ਅਸੀਂ ਟਰੈਕਟਰ ਅਸੀਂ ਉਹ ਅਸੀਂ ਟਰੈਕਟਰ ਮਾਰਚ ਕੱਢ ਰਹੇ ਹਾਂ ਜੀ, ਇਹ ਉਹਨੂੰ ਮੈਨੇਜ ਕਰਨ ਵਾਸਤੇ ਸਾਨੂੰ ਸਪੀਕਰਾਂ ਦੀ ਲੋੜ ਹੈ।
ਜੀ। ਮਤਲਬ ਇੱਥੋਂ ਇਹ ਆ ਵੀ ਤੁਸੀਂ ਸਾਰੇ ਘਰ ਦੇ ਸਾਰੇ ਸੰਦ ਵੀ ਕੱਢ ਲਓਗੇ, ਸਾਈਕਲਾਂ ਤੱਕ ਵੀ ਕੱਢ ਲਓਗੇ।
ਮੈਂ ਕਿਹਾ ਜੀ ਸਾਡੇ ਬੁੜੀਆਂ ਬੱਚੇ ਸਭ ਆ ਜਾਣਗੇ ਕੇਰਾਂ, ਬੁੜੀਆਂ ਬੱਚੇ ਸਭ ਕੱਢ ਲਿਆਵਾਂਗੇ, ਕੋਈ ਗੱਲ ਨਹੀਂ,
ਹੈਂ ਜੇ ਬਾਪੂ ਜੇ ਬਾਪੂ ਮੰਨ ਲਾ ਭਾਰਤ ਮਾਲਾ ਵਾਂਗੂ ਜੇ ਦੱਬ ਕੇ ਲੈ ਕੇ ਕੰਮ, ਫੇਰ ਕਿਵੇਂ ਕਰੋਗੇ?
ਫਿਰ ਅਸੀਂ ਦੱਬ ਦਿਆਂਗੇ ਜੀ।
ਕਿਵੇਂ ਮਤਲਬ ਫਿਰ ਬਾਪੂ ਫਿਰ ਕਿੱਦਾਂ ਮੁਕਾਬਲਾ ਹੋਊ?
ਫਿਰ ਇਹ ਤਾਂ ਜੀ ਹੱਥ ਨੂੰ ਹੱਥ ਹੈ,
ਹੱਥ ਨੂੰ ਆਦਾ ਜਿਹੋ ਜਿਹਾ ਕਰਨਗੇ ਫਿਰ ਦੇਖ ਲਾਂਗੇ।
ਜੇ ਉਹ ਹਿੰਸਕ ਹੋਣਗੇ ਅਸੀਂ ਹਿੰਸਕ ਹੋ ਜਾਂਗੇ, ਜੇ ਉਹ ਸ਼ਾਂਤਮਈ ਰਹਿਣਗੇ ਅਸੀਂ ਸ਼ਾਂਤਮਈ ਹੋ ਜਾਂਗੇ।
ਬਾਪੂ ਫਿਰ ਇਹ ਪਹਿਲਾਂ ਕਿੰਨਾ ਟਾਈਮ ਪਹਿਲਾਂ ਪਤਾ ਲੱਗਿਆ ਵੀ ਤੁਹਾਨੂੰ ਜਿਹੜਾ ਤੁਹਾਡਾ ਕਲੋਨੀਆਂ ਕੱਟੀ ਜਾਂਦੇ ਆ?
ਇਹ ਤਾਂ ਜੀ ਆ ਸਾਡੇ ਜਦੋਂ ਅਖਬਾਰਾਂ 'ਚ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰਕੇ ਨੰਬਰ ਦਿੱਤੇ ਜੀ।
ਅੱਛਾ ਬਾਪੂ, ਫਿਰ ਕਾਨੋ ਗੋ ਪਟਵਾਰੀ ਗੇੜਾ ਮਾਰਦਾ, ਕੁਛ ਦੱਸਿਆ ਉਹਨਾਂ ਨੇ?
ਹਾਂਜੀ, ਆਏ ਸੀਗੇ ਜੀ ਸਭ ਮੋੜ ਤੇ ਜੀ, ਉਹ ਕਹਿੰਦੇ ਸੀ ਵੀ ਇਹ ਪਾਲਿਸੀ ਬਹੁਤ ਵਧੀਆ, ਵੀ ਤੁਸੀਂ ਇਦਾਂ ਕਰਕੇ ਸਾਡੇ ਨਾਲ ਸਹਿਯੋਗ ਕਰੋ।
ਨਹੀਂ, ਕੀ ਕਹਿੰਦੇ ਸੀਗੇ?
ਅਸੀਂ ਕਿਹਾ ਸਾਨੂੰ ਬਿਲਕੁਲ ਵੀ ਇਹ ਨੀਤੀ ਪ੍ਰਵਾਨ ਨਹੀਂ, ਇਸ ਕਰਕੇ ਵੀ ਤੁਸੀਂ ਜਾਓ।
ਅੱਛਾ, ਹਾਂ
ਸਾਰੇ ਜਾਣਿਆਂ ਨੂੰ ਅਸੀਂ ਜਿਹੜੇ ਸਾਡੇ ਮਤੇ ਪਾਏ ਹੋਏ ਸੀਗੇ ਉਹ ਸਾਰੇ ਮਤੇ ਦੇ ਕੇ ਉਹਨਾਂ ਨੂੰ ਵਾਪਸ ਕਰਤਾ ਜੀ।
ਹਾਂ ਬਾਪੂ ਕਿਵੇਂ ਦੇਖਦਾ, ਤੁਹਾਡੀ ਵੀ ਉਮਰ ਆ, ਤੁਸੀਂ ਆਦੇ ਬਾਪੂ ਨੂੰ ਦੇਖਿਆ ਹੋਣਾ ਖੇਤਾਂ 'ਚ ਹਲ ਵਾਹੁੰਦੇ ਨੂੰ, ਕੱਲਾ ਵਹਿੜਕਾ ਹੁੰਦਾ ਸੀਗਾ, ਮਤਲਬ ਸਾਂਝੇ ਸੰਦ ਮੰਗਣੇ ਪੈਂਦੇ ਸੀ, ਕਿੰਨੀਆਂ ਔਖਾ ਹੋ ਕੇ ਜ਼ਮੀਨਾਂ ਬਣਾਈਆਂ ਸੀ ਜਿਹੜੀਆਂ ਹੁਣ ਜਾ ਰਹੀਆਂ ਇਹ।
ਹਾਂਜੀ ਹਾਂਜੀ ਹਾਂਜੀ। ਅਸੀਂ ਤਾਂ ਜੀ ਇਹਨੂੰ ਲੈ ਕੇ ਆਏ ਆ ਪੂਰਾ, ਇਹਨੂੰ ਟਿੱਬਿਆਂ ਤੋਂ ਅਸੀਂ ਬਣਾ ਕੇ ਸੇਂਜੂ ਬਣਾ ਕੇ ਇਹਨੂੰ ਲੈ ਕੇ ਆਏ ਆ ਤੇ ਸਾਰਾ ਕੁਝ ਕੀਤਾ। ਹੁਣ ਤਿੰਨ ਤਿੰਨ ਫਸਲਾਂ ਹੁੰਦੀਆਂ ਜੀ ਇੱਥੇ।
ਹਾਂ
ਹਾਂਜੀ, ਉਹਦੇ ਬਾਵਜੂਦ ਵੀ ਇਹ ਲੋਕ ਹੁਣ ਇਸ ਕੰਮ ਤੇ ਹੋਏ ਆ।
ਨਹੀਂ ਬਾਪੂ, ਮੰਨ ਲਾ ਚੰਡੀਗੜ੍ਹ ਵਰਗਾ ਇੱਕ ਸ਼ਹਿਰ ਵਸਾਉਣ 'ਚ ਸਿਆਣੇ ਕਹਿੰਦੇ ਵੀ ਸੱਠ ਸੱਠ ਸਾਲ ਲੱਗ ਜਾਂਦੇ ਆ, ਤੇ ਇਹ ਹੁਣ ਇੱਕ ਲੱਖ ਕਿੱਲਾ ਪੈਂਹਠ ਹਜ਼ਾਰ ਏਕੜ ਤਾਂ ਇਹਨਾਂ ਨੇ ਹੁਣ ਕੰਕਰੀਟ ਭਰਨੇ ਆ, ਇਹ ਤਾਂ ਅੱਧਾ ਪੰਜਾਬ ਵੱਲ ਜਾਣਗੇ ਐਂ ਤੱਕ।
ਨਹੀਂ, ਇਹਨਾਂ ਤੋਂ ਭਰਨਾ ਨਹੀਂ ਹੈ ਜੀ, ਇਹ ਇੱਕ ਚੁਣਾਵੀ ਜੁਮਲਾ ਜਿਹੜੀ ਦਿੱਲੀ ਦੀ ਜੁੰਡਲੀ ਆ ਕੇਜਰੀਵਾਲ ਦੀ, ਉਹਨਾਂ ਦਾ ਕੰਮ ਹੈ ਵੀ ਇਹਨੂੰ ਲੈਂਡ ਨੂੰ ਪੁਲਿੰਗ ਕਰਕੇ ਵੀ ਜਿਹੜੇ ਬਿਲਡਰਾਂ ਨੂੰ ਦੇ ਦੇਣੀ ਆ ਇਹ, ਤੇ ਬਿਲਡਰਾਂ ਨੂੰ ਦੇ ਕੇ ਉਹਨਾਂ ਤੋਂ ਪੈਸੇ ਲੈ ਕੇ ਇਹਨਾਂ ਨੇ ਨਿਕਲ ਜਾਣਾ ਜੀ, ਹੋਰ ਇਹਨਾਂ ਦਾ ਕੋਈ ਮਕਸਦ ਨਹੀਂ ਹੈ।
ਹਾਂ ਹਾਂ ਨਹੀਂ, ਉਹ ਤਾਂ ਕਹਿੰਦੇ ਕਿਸਾਨ ਅਮੀਰ ਬਹੁਤ ਕਰ ਦੇਣਾ।
ਇਹਨਾਂ ਨੇ ਡੇਢ ਸਾਲ ਬਾਅਦ ਆਪ ਕੰਗਾਲ ਹੋ ਜਾਣਾ ਜੀ, ਸਾਨੂੰ ਅਮੀਰ ਕੀ ਕਰ ਦੇਣਗੇ।
ਬਿਲਕੁਲ। ਇੱਕ ਇਹ ਵੀ ਆ ਬਾਪੂ, ਫਿਰ ਹੋਰ ਕਿਹੜੇ ਕਿਹੜੇ ਖਾਸੇ ਕਿਸਾਨਾਂ ਨੂੰ, ਜਿਵੇਂ ਮੰਨ ਲਓ ਜਿਵੇਂ ਤੁਹਾਡੇ ਮੰਨ ਲਓ ਤੁਹਾਡਾ ਪਿੰਡ ਮਾਲਕਪੁਰ ਆ, ਤੁਹਾਡਾ ਪੰਜ ਸੌ ਕਿੱਲਾ ਆ ਗਿਆ ਇੱਕ ਪਿੰਡ ਦਾ।
ਸਾਡਾ ਜੀ ਸਾਡਾ ਮਾਲਕ ਪਿੰਡ ਆ ਜੀ, ਸਾਰੇ ਸਾਡੇ ਚਾਰ ਪਿੰਡਾਂ ਦੀ ਜ਼ਮੀਨ ਜਿਹੜੀ ਪੰਜ ਸੌ ਗਿਆਰਾਂ ਕਿੱਲੇ ਆ, ਸਾਡੀ ਮਾਲਕ ਦੀ ਪੌਣੇ ਚਾਰ ਸੌ ਕਿੱਲਾ।
ਮਾਲਕ ਸੌਰੀ।
ਤੇ ਕਿੰਨੀ ਕਿੰਨੀ ਮੰਨ ਲਓ ਘਰ ਦੀ ਆ ਗਈ ਐਵਰੇਜ ਜੀ, ਤੇ ਸਾਰਾ ਪਿੰਡ ਹੀ ਆ ਗਿਆ?
ਇਹ ਇਹ ਜੀ ਕਿੱਲੇ ਤੋਂ ਲੈ ਕੇ ਬਾਰਾਂ ਬਾਰਾਂ ਚੌਦਾਂ ਚੌਦਾਂ ਕਿੱਲੇ ਤੱਕ ਅੱਡੋ ਅੱਡ ਵੰਡਵੀਂ ਲੋਕਾਂ ਦੀ ਆਈ ਆ ਪੈਲੀ।
ਤੇ ਜਿਸ ਤਰ੍ਹਾਂ ਤੁਹਾਨੂੰ ਹੁਣ ਸਹਿਯੋਗ ਮਿਲਿਆ ਸੰਯੁਕਤ ਕਿਸਾਨ ਮੋਰਚੇ ਦਾ, ਮੰਨ ਲਾ ਗੈਰ ਰਾਜਨੀਤਿਕ ਵਾਲਿਆਂ ਦਾ ਵੀ, ਡੱਲੇਵਾਲ ਸਾਹਿਬ ਦਾ ਵੀ ਬਿਆਨ ਸੀਗਾ, ਬਾਕੀ ਪੰਧੇਰ ਸਾਹਿਬ ਦਾ ਵੀ ਬਿਆਨ ਸੀ ਵੀ ਅਸੀਂ ਤੁਹਾਡੇ ਨਾਲ ਆ, ਕਿਵੇਂ ਦੇਖਦੇ ਹੋ ਕਿਸਾਨ ਯੂਨੀਅਨ ਨੂੰ, ਕਿਵੇਂ ਦੇਖਦੇ ਹੋ?
ਉਹ ਕਹਿੰਦੇ ਜੀ ਅਸੀਂ ਕਿਸਾਨ ਯੂਨੀਅਨ ਆ ਸਾਡੇ ਜੀ, ਅਸੀਂ ਇਹਨਾਂ ਨੂੰ ਪਹਿਲਾਂ ਚੰਦਾ ਦਿੰਦੇ ਆ, ਸਾਡੇ ਰਾਹੀਂ ਇਹਨਾਂ ਦਾ ਜਿਹੜਾ ਚੱਲਦਾ ਸਾਰਾ ਸਿਸਟਮ ਹੈ। ਉਹਨਾਂ ਨੇ ਫਿਰ ਦੇਖਿਆ ਵੀ ਹੁਣ ਜਿਨ੍ਹਾਂ ਤੋਂ ਅਸੀਂ ਪੈਸੇ ਲੈ ਕੇ ਆਪਦੇ ਸੰਘਰਸ਼ ਚਲਾਉਂਦੇ ਆ ਵੀ ਉਹੀ ਹੁਣ ਬਿਪਤਾ ਦੇ ਵਿੱਚ ਪਏ ਆ, ਤਾਂ ਉਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ। ਸਾਨੂੰ ਉਹ ਕਹਿੰਦੇ ਵੀ ਤੁਸੀਂ ਅੱਗੇ ਹੋ ਕੇ ਲੜੋ, ਅਸੀਂ ਤੁਹਾਡੇ ਨਾਲ ਆ, ਪਿੱਠ ਤੇ ਖੜੇ ਆ, ਤੇ ਖੜੇ ਵੀ ਆ ਜੀ। ਅੱਜ ਦੇਖਦੇ ਹੋ ਤੁਸੀਂ ਇਹਦੇ ਵਿੱਚ ਸਾਰੇ ਇਸ ਟਰੈਕਟਰ ਮਾਰਚ ਦੇ ਵਿੱਚ ਸਾਡੇ ਨਾਲ ਸਾਰੀਆਂ ਯੂਨੀਅਨਾਂ ਸ਼ਾਮਲ ਆ ਜੀ।
ਤੇ ਰਾਜਨੀਤਿਕ ਪਾਰਟੀਆਂ ਨੂੰ ਕਿਵੇਂ ਦੇਖਦੇ ਹੋ ਜਿਹੜੀਆਂ ਤੁਹਾਡੇ
ਰਾਜਨੀਤਿਕ ਪਾਰਟੀਆਂ ਵੀ ਜਿਹੜੀਆਂ ਸਰਕਾਰ 'ਚ ਨਹੀਂ ਹੈ, ਉਦੋਂ ਬਿਨਾਂ ਸਾਰੀਆਂ ਪਾਰਟੀਆਂ ਸਾਨੂੰ ਇਹ ਦਿੰਦੀਆਂ ਨੇ ਆਸ਼ਵਾਸਨ ਬਈ ਸਪੋਰਟ ਕਰਦੀਆਂ ਨੇ।
ਭਰੋਸਾ?
ਉਹ ਕਹਿੰਦੀਆਂ ਵੀ ਅਸੀਂ ਤੁਹਾਡੇ ਨਾਲ ਆ, ਤੁਹਾਡੀ ਇੱਕ ਵੀ ਇੰਚ ਜ਼ਮੀਨ ਨਹੀਂ ਜਾਣ ਦਿਆਂਗੇ।
ਬਾਪੂ, ਕਿਤੇ ਇਹ ਤਾਂ ਨਹੀਂ ਹੋ ਜੂ, ਲਾਸਟ ਕੁਐਸਚਨ ਆ, ਚਲੋ ਤੁਸੀਂ ਵੀ ਗਾਂਹ ਕਰਨਾ ਕੰਮ, ਵੀ ਕਿਤੇ ਮੰਨ ਲਓ ਬੰਦੇ ਜਿਹੜੇ ਹੈਗਾ ਧਰਨੇ ਧੁਰਨੇ ਲਾ ਕੇ ਕੋਲੇ ਰੇਟ ਜਾਂ ਵਧਾ ਲੈਂਦੇ ਹੁੰਦੇ ਤੇ ਬਾਅਦ ਦੇ ਵਿੱਚ ਜਿਹੜੇ ਹੈਗਾ ਚੁੱਪ ਚਪੀਤੇ ਦੇ ਦਿੰਦੇ ਹੁੰਦੇ ਆ ਕਿਸਾਨ।
ਹਾਂਜੀ, ਨਹੀਂ ਸਾਡਾ ਰੋਜੀ ਰੋਟੀ ਦਾ ਹੀ ਇਹ ਸਾਧਨ ਆ ਜੀ, ਅਸੀਂ ਕਿਸੇ ਵੀ ਇਹੋ ਜਿਹੇ ਭੁਲੇਚੇ ਚ ਆਉਣ ਵਾਲੇ ਨਹੀਂ। ਅਸੀਂ ਖੁਦ ਪੜ੍ਹੇ ਲਿਖੇ ਆ, ਸਾਰਾ ਕੁਝ ਸਾਨੂੰ ਸੋਝੀ ਆ, ਇਸ ਕਰਕੇ ਅਸੀਂ ਇਹੋ ਜਿਹੇ ਕਿਸੇ ਵੀ ਭੁਲੇਚੇ 'ਚ ਨਹੀਂ ਆਵਾਂਗੇ।
ਚਲੋ ਬਹੁਤ ਬਹੁਤ ਧੰਨਵਾਦ ਜੀ।
ਓਕੇ ਜੀ।